ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੋਦਾ ਦੇ ਵਿਖੇ ਧੰਨ ਧੰਨ ਬਾਬਾ ਧਿਆਨ ਦਾਸ ਮਹਾਂਪੁਰਸ਼ਾਂ ਦੀ ਅੱਜ ਬਰਸੀ ਸੀਗੀ, ਜਿਹਨੂੰ ਮੁੱਖ ਰੱਖਦੇ ਹੋਇਆਂ ਸੇਵਾਦਾਰਾਂ ਵੱਲੋਂ ਅੱਜ ਬੂਟੇ ਵੰਡੇ ਗਏ ਆ, ਕਿਉਂਕਿ ਜਿਹੜੀ ਵਾਤਾਵਰਨ ਨੂੰ ਬਚਾਉਣ ਲਈ ਇੱਕ ਬੂਟੇ ਸਭ ਤੋਂ ਵੱਡਾ ਜਿਹੜਾ ਵਰਦਾਨ ਆ, ਕਿਉਂਕਿ ਹੁਣ ਦੇਖੋ ਕਿੰਨੀ ਗਰਮੀ ਪੈ ਰਹੀ ਹੈ। ਸਾਰਿਆਂ ਨੂੰ ਅਪੀਲ ਕਰਦੇ ਆ ਕਿਉਂਕਿ ਬੂਟੇ ਲਾਓ। ਇਹ ਅਸੀਂ ਸੰਗਤ ਨੂੰ ਬੇਨਤੀ ਕਰਦੇ ਆ ਵੀ ਬੂਟਾ ਲੈ ਕੇ ਜਾਣਾ ਤੇ ਘਰੇ ਵੀ ਲਾਉਣਾ, ਤਾਂ ਜੋ ਤੁਸੀਂ ਆਉਣ ਵਾਲੀ ਗਰਮੀ ਦੇ ਵਿੱਚੋਂ ਬਚ ਸਕੋ। ਬਾਕੀ ਗੱਲ ਅੱਗੇ ਸਾਡੇ ਜੋ ਸੇਵਾਦਾਰ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਧਿਆਨ ਦਾਸ ਜੀ ਦੇ ਬਰਸੀ ਤੇ ਬੂਟਿਆਂ ਦੀ ਸੇਵਾ ਕੀਤੀ ਸੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਹਰੇਕ ਸੇਵਾਦਾਰ ਬੂਟਾ ਲੈ ਕੇ ਜਾਵੇ ਤੇ ਆਪਦੇ ਘਰੇ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਬੂਟੇ ਹੁਣ ਲਾਉਣੇ ਚਾਹੀਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਜੀ, ਜਿਹੜੇ ਆਪਣੇ ਆਪਣੇ ਕਮੇਟੀ ਮੈਂਬਰਾਂ ਨੇ ਉਪਰਾਲਾ ਕੀਤਾ ਬੂਟਿਆਂ ਦਾ, ਬਹੁਤ ਸੋਹਣਾ ਉਪਰਾਲਾ ਕੀਤਾ ਜੀ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਨੇ ਬਹੁਤ ਵਧੀਆ ਬੂਟੇ ਵੰਡਣ ਦਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਇਹਨਾਂ ਕਮੇਟੀ ਦਾ, ਬਾਬੇ ਧਿਆਨ ਦਾਸ ਜੀ।
ਹਾਂਜੀ ਸੰਗਤ ਜੀ, ਅੱਜ ਜੋ ਬੂਟੇ ਵੰਡੇ ਗਏ, ਜਿਹਦੇ ਵਿੱਚ ਟਾਹਲੀ ਦੇ ਦਰਖਤ, ਨਿੰਮਾਂ ਦੇ ਦਰਖਤ ਤੇ ਸੁਹੰਜਣਾ ਦਰਖਤ, ਜੋ ਜੜੀਆਂ ਬੂਟੀਆਂ ਆਪਣੀਆਂ, ਉਹ ਵੀ ਸੀਗੀਆਂ ਲੈ ਕੇ ਆਏ ਸੀ, ਉਹ ਵੀ ਵੰਡੀਆਂ। ਤੇ ਜਦੋਂ ਸੰਗਤ ਨੂੰ ਬੂਟੇ ਦਿੰਦੇ ਆ, ਸੰਗਤ ਬੂਟੇ ਜ਼ਿਆਦਾਤਰ ਫਲਾਂ ਦੀ, ਕਿਉਂਕਿ ਜ਼ਿਆਦਾਤਰ ਅੰਬ ਦੇ ਬੂਟੇ ਦੀ ਮੰਗ ਕਰਦੇ, ਕਿਉਂਕਿ ਅੰਬ ਦਾ ਬੂਟਾ ਬਹੁਤ ਸ਼ੁਭ ਮੰਨਿਆ ਜਾਂਦਾ, ਜੋ ਘਰਾਂ ਵਿੱਚ ਲੱਗਿਆ ਜਾਂਦਾ। ਤੇ ਕੋਈ ਸੰਗਤ ਜੋ ਗੁਲਾਬ ਦਾ, ਜੋ ਟੀਨਾਂ ਦੀ ਆਪਣੀ ਬਾਗਬਾਨੀ ਵਿੱਚ ਲਾਉਣ ਲਈ, ਫੁਲਵਾੜੀ ਵਿੱਚ ਲਾਉਣ ਲਈ ਗੁਲਾਬ ਦਾ ਤੇ ਨਾਲ ਗੇਂਦੇ ਦਾ ਬੂਟਾ ਸੰਗਤਾਂ ਮੰਗਦੀਆਂ ਨੇ। ਤੇ ਜਿਹੜੀ ਆਪਾਂ ਗੱਲ ਕਰੀਏ ਵੀ ਸਭ ਤੋਂ ਆਪਾਂ ਬੂਟੇ ਤਾਂ ਵੰਡ ਹੀ ਰਹੇ ਆ, ਨਾਲ ਆਪਾਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਆ ਵੀ ਜਿਹੜੇ ਇਹਨਾਂ ਤੋਂ ਜੜੀਆਂ ਬੂਟੀਆਂ ਬਣਦੀਆਂ, ਕਿਉਂ ਨਾ ਆਪਾਂ ਦੁਕਾਨਾਂ ਦੀ ਬਜਾਏ ਆਪਦੇ ਘਰੇ ਹੀ ਜੜੀਆਂ ਬੂਟੀਆਂ ਲਾ ਕੇ ਤਿਆਰ ਕਰੀਏ। ਜਿਹੜਾ ਸੁਹੰਜਣੇ ਦਾ ਬੂਟਾ ਬਹੁਤ ਹੀ ਜ਼ਿਆਦਾ ਬਿਮਾਰੀਆਂ ਨੂੰ ਰੋਕ ਕਰਦਾ, ਜਿਹਦੀ ਆਪਾਂ ਨੂੰ ਜਿਹੜੇ ਪੱਤੇ ਇੱਕ ਵਧੀਆ ਤਾਕਤਵਰ ਹੁੰਦੇ ਆ, ਜੋ ਆਪਾਂ ਨੂੰ ਪੀਸ ਕੇ ਖਾਣੇ ਚਾਹੀਦੇ ਆ। ਤੇ ਜਿਹੜਾ ਨਿੰਮ ਦਾ ਬੂਟਾ, ਨਿੰਮ ਆ ਜੋ ਪਿਛਲੇ ਸਮੇਂ ਬਿਮਾਰੀ ਪੈ ਗਈ ਸੀਗੀ, ਪਰ ਨਿੰਮਾਂ ਹੁਣ ਪੂਰੇ ਵਧੀਆ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਨਿੰਮ ਦਾ ਬੂਟਾ ਵੀ ਬਹੁਤ ਵਧੀਆ। ਅਸੀਂ ਬੇਨਤੀ ਕਰਦੇ ਹਾਂ ਵੀ ਬੂਟੇ ਉਹ ਲਾਓ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵਧੀਆ ਆਪਾਂ ਨੂੰ ਬਚਾ ਸਕਣ, ਜਿਹੜੀਆਂ ਭਿਆਨਕ ਬਿਮਾਰੀਆਂ ਜਿਵੇਂ ਕਰੋਨਾ ਜਾਂ ਹੋਰ ਬਿਮਾਰੀਆਂ ਵੱਧ ਰਹੀਆਂ, ਉਹਦਾ ਕਾਰਨ ਇਹੀ ਆ ਵੀ ਆਪਣੇ ਦਰਖਤਾਂ ਦੀ ਬਹੁਤ ਘਾਟ ਹੋ ਚੁੱਕੀ ਆ। ਇਸ ਲਈ ਦਰਖਤ ਵੱਧ ਤੋਂ ਵੱਧ ਲਾਓ, ਜਿਹਦੇ ਵਿੱਚ ਪ੍ਰਦੂਸ਼ਣ ਤੇ ਕੰਟਰੋਲ ਹੋ ਸਕੇ। ਸਰਕਾਰ ਨੂੰ ਵੀ ਸਾਡੀ ਬੇਨਤੀ ਆ ਵੀ ਇਹੋ ਜਿਹੇ ਦਰਖਤਾਂ ਦੀ ਜੋ ਕੈਂਪ ਲਵਾਉਣੇ ਚਾਹੀਦੇ ਆ, ਕਿਉਂਕਿ ਫ੍ਰੀ ਵੰਡਣੇ ਚਾਹੀਦੀ। ਵੈਸੇ ਤਾਂ ਸਰਕਾਰ ਫ੍ਰੀ ਵੰਡਦੀ ਆ, ਪਰ ਪਿੰਡਾਂ ਦੇ ਵਿੱਚ ਜਾ ਜਾ ਕੇ, ਸੱਥਾਂ ਦੇ ਵਿੱਚ ਜਾ ਜਾ ਕੇ ਰੁੱਖ ਵੰਡੋ, ਤਾਂ ਜੋ ਆਪਣਾ ਪੰਜਾਬ ਬਚ ਸਕੇ, ਆਪਣਾ ਵਾਤਾਵਰਨ ਬਚ ਸਕੇ। ਸਾਰਿਆਂ ਦਾ ਧੰਨਵਾਦ ਜੀ।